ਜੀ ਦੋਸਤੋ, ਕੀ ਹਾਲ ਚਾਲ ਦੋਸਤੋ ਤੁਹਾਡਾ ਤੇ ਤੁਹਾਡਾ ਆਪਣਾ YouTube channel Punjabi in Italy ਦੋ ਹਜ਼ਾਰ ਚੌਵੀ। ਤੇ ਮੁੰਡਿਆਂ ਨੂੰ ਕਹਿੰਦੇ ਅੱਜ ਚਾਅ ਚੜਿਆ ਵੀ ਗੋਭੀ ਵਾਲੇ ਪਕੌੜੇ ਖਾਣੇ ਆ, ਉਹਦੀ ਹੁਣ ਤਿਆਰੀ ਲੱਗੇ ਕਰਨ ਆਪਾਂ। ਫਿਰ ਤੁਹਾਨੂੰ ਦਿਖਾਉਂਦੇ ਆ ਜਗਾੜਮੈਂਟ। ਗੋਭੀ ਕੱਟੀ ਜਾਂਦਾ ਵਿਪਨ ਤੇ ਬਾਕੀ ਤੁਹਾਨੂੰ ਹੌਲੀ ਹੌਲੀ ਦਿਖਾਉਂਦੇ ਸਾਰਾ ਕੁਛ। ਲਓ ਵੀ ਮਿੱਤਰੋ, ਹਰੀਆਂ ਮਿਰਚਾਂ ਤੇ ਗੋਭੀ ਕੱਟ ਹੋ ਰਹੀ ਆ ਤੇ ਮੁੰਡਾ ਅੱਜ ਆਇਆ ਲਵਦੀਪ, ਇਹਨੂੰ ਅੱਜ ਖਿਲਾਉਣੇ ਪਕੌੜੇ ਆ ਸਪੈਸ਼ਲ। ਤੇ ਸਾਡਾ ਬੰਦਾ ਹਲਵਾਈ ਸਾਡਾ ਰੈਡੀ ਆ Akash.
ਹਲਵਾਈ ਨੂੰ ਪਾਉਣੀਆਂ ਧੋ Okay okay.
ਕਿਉਂ ਵੀ Akash, okay report? ਤੇ ਹੁਣ ਪਕੌੜੇ ਰੈਡੀ ਕਰਨੇ ਆਪਾਂ ਤਾਂ ਫਿਰ ਤੁਹਾਨੂੰ ਦਿਖਾਉਂਦੇ ਆ। ਉਹ ਵੀ ਮਿੱਤਰੋ, ਇਹ ਪੈਕਿੰਗ 'ਚ ਮਿਲਦਾ ਸਾਨੂੰ ਇਟਲੀ ਦੇ ਵਿੱਚ ਵੇਸਣ ਤੇ ਐਨ ਦੇਸੀ ਫੋਟੋ ਬਣਾਈ ਉੱਤੇ ਵਧੀਆ। ਤੇ ਬਾਕੀ ਮੁੰਡਾ ਕਰਨ ਲੱਗਾ ਅਗਲਾ ਸਮਾਨ ਰੈਡੀ। Akash
ਚੱਕੋ ਜੀ।
ਕਰੇਗਾ ਤਿਆਰ ਮਸਾਲੇ ਹੁਣ ਫਿਰ?
ਹੋਰ ਹੋਰ।
ਉਹ ਲੈ ਵੀ ਕਰ ਗੱਲ ਬਈ, ਓਕੇ ਆ। ਲੈ ਵੀ ਮਿੱਤਰਾ, ਇਹ ਮਸਾਲੇ, ਗਰਮ ਮਸਾਲੇ। ਆਹ ਚੱਕ ਬਈ, ਆ ਗਿਆ ਨਮਕ। ਲੈ ਵੀ ਇੰਨਾ ਬੱਲਣਾ ਨਜ਼ਾਰਾ ਵੀ। ਲਾਲ ਮਿਰਚ।
ਇਹਨਾਂ ਨੂੰ ਕੋਈ ਚੱਕਰ ਹੈ। ਕਾਲੀ ਮਿਰਚ ਆ।
ਕਾਲੀ ਆ, ਗੁੱਡ
ਕਾਲੀ ਆ। ਇਹ ਪਾ ਗੋਭੀ ਮੁੰਡਿਆ।
ਗੁੱਡ।
ਗੋਭੀ ਪਾ ਦੇ।
ਲਿਆ ਵੀ ਮੁੰਡਿਆ ਲਵ।
ਪਾਣੀ ਵਿੱਚ, ਪਾਣੀ ਵਿੱਚ ਕੋਈ ਚੱਕਰ ਨਹੀਂ, ਪਾ ਦੇ ਪਾ ਦੇ।
ਗੁੱਡ। ਲੈ ਵੀ ਵਿਪਨ, ਲੱਗਾ ਤੇਲ ਪਾਉਣ ਵੇ।
ਪਾਉਣਾ ਹੀ ਪੈਣਾ ਯਾਰ।
ਚੱਲ ਵਧੀਆ।
ਨੋ ਦੇ ਵਿਪਨ ਦੇ ਵਿਪਨ ਦੇ ਪਾ ਦੇ।
ਲਓ ਵੀ ਮਿੱਤਰੋ, ਤਿਆਰ ਬਾਰ ਤਿਆਰ ਆ ਮੁੰਡੇ। ਚੱਲ ਮਿਲ ਗਈ ਆ ਵਧੀਆ। ਲਾ ਵੀ ਸਮਾਨ ਇੱਧਰ ਵੀ ਰੈਡੀ ਆ, ਓਕੇ ਆ ਕੰਮ। ਲੈ ਆ ਲੈ ਵੀ ਦਿਨ ਬਹੁਤ ਵਧੀਆ ਲੱਗਾ ਆ, ਧੁੱਪ ਲਿਸ਼ਕਦੀ ਆ ਪੂਰੀ। ਹੋਰ ਫੇਰ ਲਵ ਕਿੱਦਾਂ? ਅੱਜ ਤੈਨੂੰ ਗੋਭੀ ਵਾਲੇ ਪਕੌੜੇ ਲਾਉਣੇ ਆ।
ਵਧੀਆ ਵਧੀਆ। ਸਹੀ ਹੈ ਜੀ।
ਆ ਦਿਖਾ ਯਾਰ ਮਾੜਾ ਜਿਹਾ, ਆ ਪਾਤੇ ਮੁੰਡੇ ਨੇ ਵਿੱਚ ਦੇਖ।
ਭਰਾ ਲੱਗੇ ਆਪਣੇ, ਦਿਨ ਸੋਹਣਾ ਲੱਗਾ ਤੇ ਪਕੌੜੇ ਚੱਲਣੇ ਆ।
ਚੱਕੋ ਜੀ।
ਲਿਆ ਫਿਰ ਵਿਪਨ ਕਹਿੰਦਾ ਮੈਂ ਵੀ ਹੱਥ ਮਾੜੇ ਮੋਟੇ ਪਾ ਲਵਾਂ ਵਿੱਚ, ਮੁੰਡੇ ਕਹਿਣ ਨਾ ਵੀ ਮੈਂ ਕੁਛ ਕੀਤਾ ਨਹੀਂ ਆ। ਬਾਕੀ ਵਾ ਇਹ ਉਸਤਾਦ ਸਾਡਾ, ਇਹ ਹੱਲਾ ਸ਼ੇਰੀ ਇੰਨੀ ਦੇਣੀ ਹੁੰਦੀ ਬਸ। ਬਣਾਉਣ ਵਾਲੇ ਤਾਂ ਤੁਹਾਨੂੰ ਪਤਾ ਵਿਚਾਰੇ ਹੈਗੇ ਮੁੰਡੇ ਬਥੇਰੇ, ਕੱਟ ਵੱਢ ਕਰ ਦਈਦੀ ਅਸੀਂ ਮਾੜੀ ਮੋਟੀ। ਕਿਉਂ ਉਸਤਾਦ ਜੀ?
ਬਿਲਕੁਲ ਸਹੀ ਪਕੜੇ ਹੈ।
ਓਕੇ। ਲਓ ਵੀ ਮਿੱਤਰੋ, ਕੱਚੇ ਕਰ ਲਏ ਆ, ਹੁਣ ਕਰ ਦਈਏ ਪੱਕੇ ਤੇ ਬਣਾਈਏ ਚਾਹ ਦੇ ਨਾਲ ਖਾਈਏ ਇਹਨਾਂ ਨੂੰ। ਕਿਉਂ ਵਿਕਾਸ਼ੀ?
ਓਕੇ ਓਕੇ ਭਾਜੀ।
ਚਲੋ ਵੀ ਓਕੇ ਆ। ਲਓ ਵੀ ਮਿੱਤਰੋ, ਚਾਹ ਹੀ ਰੱਖਤੀ ਆ ਹੁਣ ਤੇ ਨਾਲ ਹੀ ਹੁਣ ਖਾਵਾਂਗੇ ਪਕੌੜੇ ਥੋੜ੍ਹੇ ਟਾਈਮ ਦੇ ਵਿੱਚ, ਤੇ ਆਹ ਕਰਦੇ ਪੱਕੇ ਪਕੌੜੇ। ਲਓ ਵੀ ਮਿੱਤਰੋ, ਚਾਹ ਨੂੰ ਉਬਾਲਾ ਨਾ ਜਿਹੜਾ ਪਹਿਲਾ ਉਬਾਲਾ ਆ ਗਿਆ ਆ ਤੇ ਪਕੌੜੇ ਸਾਡੇ ਹੁਣ ਰੈਡੀ ਆ। ਤੇ ਜਲਦੀ ਜਲਦੀ ਮੁੰਡੇ ਖਿੱਚੋ ਕੰਮ ਯਾਰ, ਖਾਈਏ ਹੁਣ, ਇੰਤਜ਼ਾਰ ਨਹੀਂ ਹੋ ਰਿਹਾ। ਚੱਲ ਵੀ ਚਲੋ, ਫੇਰ ਦੇ ਵਿੱਚ ਪਾਉਣੀ ਆ ਭਰਾਵਾ, ਬਾਹਰ ਨਾ ਡਿੱਗ ਜੇ ਚਾਹ ਕਿਤੇ। ਚਾਹ ਫੈਂਟ ਕੇ ਪੀਣੀ ਕਹਿੰਦੇ ਮੁੰਡੇ ਕਾੜ। ਲੈ ਵੀ ਮੁੰਡਾ ਹੈਪੀ ਆ ਗਿਆ ਤੇ ਚਾਹ ਪਾਉਣ ਵਾਸਤੇ ਚਾਹ ਰੈਡੀ ਦੀ ਰੈਡੀ ਆ ਤੇ ਇੱਧਰ ਪਕੌੜੇ ਵੀ ਰੈਡੀ ਆ। ਆ ਗਈਆਂ ਸੌਸਾਂ, ਕੈਚਅਪ।
ਓਕੇ ਆ ਬਾਬਾ।
ਓਕੇ। ਲਓ ਵੀ ਦੋਸਤੋ, ਕੰਮ ਰੈਡੀ ਆ ਵਰ ਐਨ ਮੁੰਡੇ ਹੋ ਗਏ ਖਾਣ ਨੂੰ ਤਿਆਰ ਪੂਰੇ ਲੱਗੇ ਹੋਏ ਹੈ।
ਲੱਦੇ ਪਏ ਦੋ ਹੋ ਗਏ।
ਚਲੋ ਠੀਕ ਆ, ਸਾਰੇ ਜਣੇ ਵੀਡੀਓ 'ਚ ਦੇਖਿਓ, Like share ਫੋਲੋ ਕਰਿਓ ਜਰੂਰ। ਪੰਜਾਬੀ ਇਨ ਇਟਲੀ ਦੋ ਹਜ਼ਾਰ ਚੌਵੀ ਪੇਜ ਦਾ ਨਾਮ ਆਪਣੇ, ਇਹ ਆਪਣੇ ਭਰਾ ਸਾਰੇ। ਚੰਗਾ ਵੀ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਬਸਕ੍ਰਾਈਬ ਕਰਿਓ।